ਚੱਲਿਆ ਆ ਹਾਂ ਅੱਲਾ ਜੀ ਇਹਦੇ ਬਸ ਹੀ ਹੋਣਾ ਆ ਜੀ ਉਹ ਚੱਲ ਕੇ ਚੱਲ ਕੇ ਜੀ ਨਵੀਂਪੁਰ ਮੇਰਾ ਪਿੰਡ ਵਾ ਜੀ ਇਹ ਨਵੀਂਪੁਰ ਕਲੋਨੀ ਪੈਂਦੀ ਪਰਮਜੀਤ ਮੇਰਾ ਨਾਮ ਆ ਅਜਿਹੀ ਪੀਸਾਂ ਸਕੂਟਰੀ ਤੇ ਆ ਰਹੇ ਇਹ ਨਾ ਅਚਾਨਕ ਇੱਧਰ ਜਾ ਰਹੇ ਨੇ ਕਿ ਬਿਜਾਨੇ ਇੱਧਰ ਮੇਲਾ ਲੱਗਦਾ ਲੱਗਾ ਮੇਲੇ ਮੇਲਾ ਤੇ ਬੰਦ ਪਿਆ ਹੈਗੇ ਤੈਨੂੰ ਛੰਨੀਆ ਰੋਡ ਜਾਂਦੇ ਆ ਤੇ ਅੱਗੋਂ ਇੱਕ ਟਰੱਕ ਵਾਲਾ ਆ ਰਿਹਾ ਸੀ ਤੇ ਉਧਰੋਂ ਗੱਡੀ ਆ ਰਹੀ ਸੀ ਦੋਨੋਂ ਆਪੋ ਚੇ ਕ੍ਰਾਸਿੰਗ ਕਰਦੇ ਭਈ ਗੱਡੀ ਕ੍ਰਾਸਿੰਗ ਕਰਦੇ ਭਈ ਜੇ ਦਸਦੇ ਮੁੰਨੇ ਵੀ ਟਰੱਕ ਨਾਲ ਸ਼ਾਰਟ ਸਾਈਡ ਮਾਰੀ ਆ ਤੇ ਅਸੀਂ ਨੇ ਦੇਖਿਆ ਸ਼ਾਇਦ ਨੇ ਵੀ ہماری ਜਗਦੰਮ ਗੱਡੀ ਨਾ ਕੋਈ ਸੰਭ ਨਹੀਂ ਗਈ ਗੱਡੀ ਫਾਸਟ ਸੀ ਤੇ ਪਲਟੀ ਵੱਜੀ ਪਹਿਲਾਂ ਵਾਲੇ ਦੇ ਨਾਲ ਟੱਕਰ ਹੋਈ ਇਹਨਾਂ ਦੀ ਬਲਾ ਟੁੱਟ ਗਿਆ ਉਦੋਂ ਬਾਅਦ ਸਿੱਧਾ ਦਰਦ ਤੇ ਚਲੀ ਗੱਡੀ ਅਗਲੇ ਸ਼ੀਸ਼ੇ ਟੁੱਟ ਗਏ ਤੇ ਮੁੰਡੇ ਕੋ ਨਿਕਲਦੇ ਹੌਲੀ ਹੌਲੀ ਨਿਕਲਦੇ ਆ ਜਦੋਂ ਮੁੰਡਿਆਂ ਨੂੰ ਕੱਢ ਲਾਂਗੇ ਉਹਨੂੰ ਮੁੰਡੇ ਸਾਰੇ ਬਾਹਰ ਆ ਗਏ ਆ ਨਾ ਛੱਟਾ ਛੱਟਾ ਲੱਗੇ ਆ ਬਚਾਅ ਹੋ ਗਿਆ ਵਾ ਸਿਵਲ ਹਸਪਤਲ ਬਚਾ ਲੇ ਦਿੱਤਾ ਗਿਆ ਇਹਨਾਂ ਨੂੰ ਤੇ ਸਭ ਠੀਕ ਠਾਕ ਹੈ ਗੱਡੀ ਦਾ ਬਹੁਤ ਜ਼ਿਆਦਾ ਨੁਕਸਾਨ ਆ ਗੱਡੀ ਦਾ ਟਾਇਰ ਫੁੱਲ ਕੇ ਕਿੰਨੀ ਦੂਰ ਦੂਰ ਤੱਕ ਚੱਲ ਗਿਆ ਅੱਗੋਂ ਜਿਹੜੀ ਟ੍ਰੈਫਿਕ ਸਾਰੀ ਰੁਕ ਗਈ ਆ ਔਰ ਤੋਂ ਬਾਅਦ ਵੇਖਿਆ ਵਾ ਵੀ ਮੁੰਡੇ ਨਿਕਲ ਗਏ ਇੱਕ ਸਾਈਡ ਤੇ ਹੋ ਗਿਆ ਵੀ ਸਾਡਾ ਬਚਾਅ ਹੋ ਗਿਆ ਵਾ ਪਰ ਪਤਾ ਲੱਗਾ ਨਹੀਂ ਕਿੱਦਾਂ ਗੱਡੀ ਚੱਕਦਾ ਵੀ ਮਲ ਗਈ ਇੱਕ ਸਾਈਡ ਨੂੰ ਗੱਡੀ ਚੱਲ ਗਈ ਚਾਰ ਮੋੜ ਆ ਗਈ ਸੀ ਆ ਜੀ ਸਪੀਡ ਕਿੰਨੀ ਕੀ ਗੱਡੀ ਦੀ ਸਪੀਡ 100 ਹੀ ਸਪੀਡ ਤੇ ਹੋ ਗਈ ਗੱਡੀ ਦੀ ਸੋ ਉਹਦੀ ਹੈਗੀ ਜੀ ਜਿੰਨੇ ਬਲਾ ਟ੍ਰਾਂਸਫਰਡਰ ਸਾਹਮਣੇ ਪੜਦਾ ਵਾ ਤੇ ਫਾਸਤਾ ਹੋ ਗਿਆ ਤਾਂ ਤੁਹਾਨੂੰ ਬੜਾ ਵੀ ਚਾਰਾਂ ਮੋੜ ਸਾਰੇ ਸੱਟਾਂ ਮਾੜੀ ਸੱਟ ਲੱਗੀ ਜਾਂ ਜਿਆਦਾ ਲੱਗੀ ਹਾਂ ਇੱਕ ਤੇ ਲੱਗੀ ਆ ਸਿਰ ਤੇ ਲੱਗੀ ਆ ਨੱਕ ਤੇ ਲੱਗੀ ਆ ਬਚਾਅ ਹੋ ਗਿਆ ਯਾਨੀ ਕਿ ਜਿਆਦਾ ਸੱਟਾਂ ਨਹੀਂ ਲੱਗੀਆਂ ਬਚਾਅ ਹੋ ਗਿਆ ਵਾ ਠੀਕ ਠਾਕ ਨੇ ਉਹਦਾ ਹਾਂ ਜੀ ਇਹ ਬਾਈਪਾਸ ਨਵੀਂਪੁਰ ਰੋਡ ਵੱਜਦਾ ਹੈ ਇਨਫਰਮੇਸ਼ਨ ਆਹੀ ਵੀ ਗੱਡੀ ਇੱਕ ਐਕਸੀਡੈਂਟ ਹੋ ਗਿਆ ਬਾਈਪਾਸ ਤੇ ਅਸੀਂ ਪੁੱਜੇ ਆ ਮੌਕੇ ਤੇ ਪੁੱਜੇ ਆ ਕੇ ਵੇਖਿਆ ਵਾ ਹਾਲਾਤ ਦੇ ਦੇਖੇ ਨੇ ਪਤਾ ਇਹ ਗੱਲ ਲੱਗਾ ਵੀ ਗੱਡੀ ਉਪਰ ਸਪੀਡ ਨਾਲ ਆ ਰਹੀ ਸੀ ਜਿਹੜੀ ਗੱਡੀ ਕੰਟਰੋਲ ਇਹਨਾਂ ਕੋ ਨਹੀਂ ਹੋ ਸਕੀ ਤੇ ਖੰਭੇ ਦੇ ਵਿੱਚ ਜਾ ਵਜਈ ਖੰਭੇ ਤੋਂ ਬਾਅਦ ਜਾ ਕੇ ਦਰਖਤ ਵਿੱਚ ਵਜਈ ਆ ਤੇ ਅਚਾਨਕ ਗੱਡੀ ਵੱਜ ਗਈ ਹੋਰ ਕੋਈ ਜਾਨੀ ਨੁਕਸਾਨ ਨਹੀਂ ਕੋਈ ਕਰੀਬ ਇੱਕ ਘੰਟੇ ਤੱਕ ਈ ਕਰੀਬ ਹੋ ਗਿਆ ਤੇ ਕਿੰਨੇ ਬੰਦੇ ਸਵਾਰੀ ਦੇ ਵਿੱਚ ਇਹਦੇ ਕੋਈ ਕਰੀਬ 3-4 ਲੜਕੇ ਦੱਸਦੇ ਨੇ ਹੈਗੇ ਸੀ ਸਵਾਰ ਤੇ ਜਿਹੜੇ ਮਾੜੀ-ਮੋੜੀ ਘ੍ਰੀਟਾਂ ਲੱਗੀਆਂ ਪਤਾ ਲੱਗਾ ਵੀ ਬਬੀ ਸਿਵਲ ਹਸਪੀਟਲ ਕੋਈ ਨਾ ਪਤਾ ਲੱਗਦਾ ਇਹ ਕਿਹੜੇ ਕਿਹੜੇ ਬੰਦੇ ਆ ਗਏ ਨਾ ਦਾ ਨਹੀਂ ਕੋਈ ਪਤਾ ਇੱਕ ਲੜਕੇ ਦੇ ਨਾਮ ਦਾ ਪਤਾ ਲੱਗਾ ਵਾ ਪ੍ਰਿੰਸ ਨਾਂ ਦਾ ਲੜਕਾ ਜਿਹੜਾ ਦੇਣਾ ਲੱਗਦਾ ਰਹਿਣ ਵਾਲਾ ਵਾ ਤੇ ਬਾਕੀ ਜਾ ਕੇ ਵੈਰੀਫਾਈ ਕਰਦੇ ਆ ਕਿਉਂ ਕਿਸ ਤਰ੍ਹਾਂ ਕਿਸ ਤਰ੍ਹਾਂ ਕੀ ਗੱਲਬਾਤ ਹੋਈ ਹੈ ਕਿਉਂ ਵਜਿਹੀ ਹੈ ਇੱਕ ਗੱਡੀਆ ਕਿੰਨਾ ਕ ਨੁਕਸਾਨ ਹੋ ਗਿਆ ਜੀ ਗੱਡੀ ਤੇ ਟੋਟਲੀ ਵਾਵਾ ਹੀ ਨੁਕਸਾਨ ਹੋ ਚੁੱਕਾ ਇਹਦਾ ਪਤਾ ਲੱਗਾ ਵੀ ਗੱਡੀ ਵਿੱਚ ਕੋਈ ਦੱਤ ਬੂਤ ਹਥਿਆਰ ਨਹੀਂ ਨਹੀਂ ਗੱਡੀ ਦੇ ਵਿੱਚ ਕੋਈ ਦੱਤਰ ਥਿਆਰ ਨਹੀਂ ਮੇਸਾ ਮੈਂ ਸਾਰੀ ਸਰਚ ਕੀਤੀ ਆ ਪਰ ਨਹੀਂ ਕੋਈ ਇਹੋ ਜਿਹਾ ਹਥਿਆਰ ਤੋਂ ਨਹੀਂ ਮਿਲਿਆ